ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਹਲ। ਜਦੋਂ ਤੋਂ ਪੰਜਾਬ ਦੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਫੇਰੀ ਪਾਈ ਹੈ, ਉਸੇ ਤੋਂ ਬਾਅਦ ਹੀ ਇਹ ਚਰਚਾਵਾਂ ਚੱਲ ਰਹੀਆਂ ਸਨ ਕਿ ਆਖਰ ਇਮਰਾਨ ਖਾਨ ਸਿੱਖਾਂ ਨੂੰ ਲੈ ਕੇ ਇੰਨੇ ਮਿਹਰਬਾਨ ਹੁੰਦੇ ਦਿਖਾਈ ਕਿਉਂ ਦਿੰਦੇ ਨੇ। ਕਰਤਾਰਪੁਰ ਸਾਹਿਬ ਦੇ ਲਾਂਘੇ ਖੋਲ੍ਹਣ ਦੀ ਵੀ ਗੱਲ ਉਹ ਕਰਦੇ ਨੇ ਅਤੇ ਹੋਰ ਵੀ ਕਈ ਤਰ੍ਹਾਂ ਦੇ ਸਿੱਖਾਂ ਨੂੰ ਭਰਮਾਉਣ ਵਾਲੀਆਂ ਗੱਲਾਂ ਕਰਦੇ ਨੇ। ਪਰ ਹੁਣ ਕੈਪਟਨ ਅਮਰਿੰਦਰ ਸਿੰਘ ਨੇ ਇਸ ਨੂੰ ਲੈ ਕੇ ਇੱਕ ਵੱਡਾ ਖੁਲਾਸਾ ਕੀਤਾ ਹੈ। ਕੀ ਖੁਲਾਸਾ ਹੈ, ਸਭ ਤੋਂ ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
Pakistan is doing it with a different intent. And I said this in front of the Vice President and ਸਾਰਿਆਂ ਨੂੰ। They have got this 2020 coming and they want to ਜਿਹੜੀ ਸਿੱਖਾਂ ਦੀ ਸੈਂਟੀਮੈਂਟ ਖਰੀਦਣਾ ਚਾਹੁੰਦੇ ਨੇ। That is why ਕਦੇ ਉਹ ਕਰਤਾਰਪੁਰ ਸਾਹਿਬ ਦੀ ਗੱਲ ਕਰ ਲੈਂਦੇ ਨੇ, ਕਦੇ ਉਹ ਕਰ ਲੈਂਦੇ ਨੇ ਕਿ ਅਸੀਂ ਜੀ ਗੁਰੂ ਨਾਨਕ ਦੇਵ ਜੀ ਦੇ ਨਾਂ 'ਚ ਅਸੀਂ ਇੱਕ ਯੂਨੀਵਰਸਿਟੀ ਰੱਖਣਾ ਚਾਹੁੰਦੇ ਹਾਂ, only to get sympathy for their members. And this is an ISI project. So we should be careful on one side.
ਇੱਥੇ ਕੈਪਟਨ ਅਮਰਿੰਦਰ ਸਿੰਘ ਨੇ ਇਹ ਵੀ ਗੱਲ ਸਾਫ਼ ਕਰ ਦਿੱਤੀ ਹੈ ਕਿ ਉਹ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਖਿਲਾਫ ਨਹੀਂ, ਉਹ ਚਾਹੁੰਦੇ ਨੇ ਕਿ ਇਹ ਲਾਂਘਾ ਜ਼ਰੂਰ ਖੁੱਲੇ।
ਜਿੱਥੇ ਤਾਈਂ ਅਸੀਂ ਸਾਰੇ ਚਾਹੁੰਦੇ ਹਾਂ ਕਿ ਹੋਵੇ, ਔਰ ਮੈਂ ਜਿੱਥੇ ਸਪੋਰਟ ਮੰਗਦੀ ਹੈ ਸੈਂਟਰ, ਅਸੀਂ ਪੂਰੀ ਦੇਵਾਂਗੇ, ਕਿਉਂਕਿ ਸਾਰੇ ਅਸੀਂ ਪੰਜਾਬ ਸਿੱਖ ਚਾਹੁੰਦੇ ਹਾਂ, ਪੰਜਾਬੀ ਸਾਰੇ, ਨੋ ਨਾਟ ਸਿੱਖ, ਗੁਰੂ ਸਾਹਿਬ ਤਾਂ ਸਾਰਿਆਂ ਦੇ ਸੀ, ਹੀ ਮੁਸਲਮਾਨਾਂ ਦੇ ਵੀ ਸੇ, ਸਿੱਖਾਂ ਦੇ ਵੀ ਸੇ, ਹਿੰਦੂਆਂ ਦੇ ਵੀ ਸੇ, ਸਾਰਿਆਂ ਦੇ ਸੇ, and everyone wants. That is why I objected. ਜਦ ਪਹਿਲਾਂ ਕਹਿੰਦਾ ਸਿੱਖਾਂ ਨੂੰ ਅਸੀਂ ਦੇਵਾਂਗੇ, ਮੈਂ ਕਿਹਾ, why Sikh only? It should be for everyone, and they have, I think, agreed to everyone. But the question is quantum and the question is what the objective is. ਇੱਕ ਪਾਸੇ ਤਾਂ ਸਾਡੀ ਸ਼ਰਧਾ ਵਾਸਤੇ ਔਰ ਦੂਜੇ ਪਾਸੇ ਉਹਨਾਂ ਨੇ ਆਪਣੀ ਸਿਆਸਤ ਕਰਨੀ ਹੈ।
ਕੈਪਟਨ ਅਮਰਿੰਦਰ ਸਿੰਘ ਨੇ ਇਹ ਵੀ ਇੱਥੇ ਸਾਫ਼ ਕਰ ਦਿੱਤਾ ਹੈ ਕਿ ਭਾਵੇਂ ਇਮਰਾਨ ਖਾਨ ਸਿੱਖਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਹਨਾਂ ਦਾ ਮੁੱਖ ਏਜੰਡਾ ਕੁਝ ਹੋਰ ਹੀ ਹੈ। ਖਾਲਿਸਤਾਨ ਵੱਲ ਇਸ਼ਾਰਾ ਕੈਪਟਨ ਅਮਰਿੰਦਰ ਸਿੰਘ ਨੇ ਕਰ ਦਿੱਤਾ ਹੈ।
ਹਾਂ, ਪਤਾ ਸਾਨੂੰ ਸਾਰਿਆਂ ਨੂੰ ਪਤਾ ਹੈ। ਆਪਾਂ ਸਾਰੇ ਸਾਰੇ ਜਾਣਦੇ ਹਾਂ ਕਿ ਕੀ ਕਰ ਉਹਨਾਂ ਦੀ ਕੀ ਏਜੰਡਾ ਹੈ। ਸਾਡੇ ਵਾਸਤੇ ਤਾਂ ਏਜੰਡਾ ਹੈ ਫॉर ਆਰ ਧਾਰਮਿਕ ਗੱਲਾਂ, ਉਹਨਾਂ ਵਾਸਤੇ ਏਜੰਡਾ ਹੈ to use it for their own nefarious activity. ਪਤਾ ਨਹੀਂ, ਇਹ ਤਾਂ that's what I'm saying, sympathy ਲੈ ਲਓ ਤੁਸੀਂ ਸਿੱਖਾਂ ਦੀ, ਸਭ ਕੁਝ ਲੈ ਲਓ, ਬਟ 500 ਨਹੀਂ, ਅਸੀਂ ਤਾਂ 15,000 ਮੰਗੇ ਨੇ। Though Government of India has said 5,000, I have said no, 5, it should be 15,000 at least. 500 ਦਾ ਕਿੰਨਾ, ਤੁਸੀਂ ਐ ਜਾ ਕੇ ਉੱਥੇ ਮੱਥਾ ਟੇਕ ਕੇ ਵਾਪਸ ਆ ਸਕਦੇ ਹੋ, ਉਹ ਤਾਂ 2 ਘੰਟਿਆਂ 'ਚ ਹੀ ਕੰਮ ਹੋ ਜਾਣਾ ਖਤਮ।
ਦਰਅਸਲ ਜਦੋਂ ਤੋਂ ਨਵਜੋਤ ਸਿੰਘ ਸਿੱਧੂ ਨੇ ਇਮਰਾਨ ਖਾਨ ਦੀ ਸਹੁੰ ਚੁੱਕ ਸਮਾਗਮ ਦੇ ਵਿੱਚ ਫੇਰੀ ਪਾਈ ਹੈ ਅਤੇ ਉਸ ਤੋਂ ਬਾਅਦ ਵੀ ਉਹਨਾਂ ਨੂੰ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਨੀਂਹ ਪੱਥਰ ਵੇਲੇ ਵੀ ਸੱਦਿਆ ਗਿਆ ਸੀ, ਉਸ ਤੋਂ ਬਾਅਦ ਇਹ ਚਰਚਾਵਾਂ ਚੱਲਣ ਲੱਗੀਆਂ ਸਨ ਕਿ ਇਮਰਾਨ ਖਾਨ ਇੰਨੇ ਉਤਾਵਲੇ ਕਿਉਂ ਨੇ, ਉਹ ਸਿੱਖਾਂ ਨੂੰ ਲੈ ਕੇ ਇੰਨੇ ਮਿਹਰਬਾਨ, ਇੰਨਾ ਪਿਆਰ ਕਿਉਂ ਬਰਸਾ ਰਹੇ ਨੇ।
ਅਤੇ ਕੈਪਟਨ ਅਮਰਿੰਦਰ ਸਿੰਘ ਦਾ ਕਹਿਣਾ ਹੈ ਕਿ ਸਭ ਇਸ ਲਈ ਹੋ ਰਿਹਾ ਕਿਉਂਕਿ ਰੈਫਰੈਂਡਮ 2020, ਰੈਫਰੈਂਡਮ 2020 ਹੋਣ ਵਾਲਾ ਹੈ। ਇਸ ਕਰਕੇ ਇਮਰਾਨ ਖਾਨ ਚਾਹੁੰਦੇ ਨੇ ਕਿ ਭਾਰਤ ਦੇ ਸਿੱਖ ਉਸ ਰੈਫਰੈਂਡਮ 2020 ਦਾ ਸਾਥ ਦੇਣ ਅਤੇ ਭਾਰਤ ਦੇਸ਼ ਤੋਂ ਵੱਖਰਾ ਇੱਕ ਖਾਲਿਸਤਾਨ ਦੇਸ਼ ਬਣਾਇਆ ਜਾ ਸਕੇ। ਇਸੇ ਨੂੰ ਲੈ ਕੇ ਇਮਰਾਨ ਖਾਨ ਇਹ ਸਭ ਚਾਲਾਂ ਚੱਲ ਰਹੇ ਨੇ ਤਾਂ ਜੋ ਸਿੱਖਾਂ ਦੇ ਵਿੱਚ ਉਹ ਆਪਣੀ ਸਾਖ ਬਣਾ ਸਕਣ ਅਤੇ ਉਹਨਾਂ ਨੂੰ ਲੱਗੇ ਕਿ ਸਿੱਖਾਂ ਦਾ ਹਰਮਨ ਪਿਆਰਾ ਨੇਤਾ ਇਮਰਾਨ ਖਾਨ ਬਣ ਚੁੱਕਿਆ ਹੈ ਅਤੇ ਇਸ ਕਰਕੇ ਉਹ 2020 ਦਾ ਸਾਥ ਦੇਣ ਅਤੇ ਇਸ ਤਰ੍ਹਾਂ ਭਾਰਤ ਨੂੰ ਤੋੜਿਆ ਜਾ ਸਕੇ। ਇਹ ਸਭ ਕਹਿਣਾ ਹੈ ਕੈਪਟਨ ਅਮਰਿੰਦਰ ਸਿੰਘ ਦਾ। ਉਹਨਾਂ ਦਾ ਕਹਿਣਾ ਹੈ ਕਿ ਐਵੇਂ ਇਮਰਾਨ ਖਾਨ ਕਰਤਾਰਪੁਰ ਸਾਹਿਬ ਦੇ ਲਾਂਘੇ ਨੂੰ ਲੈ ਕੇ ਇੰਨਾ ਉਤਾਵਲਾ ਨਹੀਂ ਹੋਇਆ, ਕਿਉਂਕਿ ਹਰ ਵਾਰ ਪਹਿਲ ਕੀਤੀ ਜਾਂਦੀ ਹੈ ਇਮਰਾਨ ਖਾਨ ਦੇ ਵੱਲੋਂ। ਕਰਤਾਰਪੁਰ ਸਾਹਿਬ ਦੇ ਲਾਂਘੇ ਨੂੰ ਲੈ ਕੇ ਵੀ ਪਾਕਿਸਤਾਨ ਦੀ ਸਰਕਾਰ ਦੇ ਵੱਲੋਂ ਪਹਿਲ ਕੀਤੀ ਗਈ ਸੀ। ਉਸ ਤੋਂ ਬਾਅਦ ਵੀ ਕਈ ਤਰ੍ਹਾਂ ਦੇ ਸਿੱਖਾਂ ਨੂੰ ਲੈ ਕੇ ਐਲਾਨ ਕੀਤੇ ਗਏ, ਜਿਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦਾ ਕਹਿਣਾ ਹੈ ਕਿ ਪੰਜਾਬ ਵਿੱਚ, ਭਾਰਤ ਵਿੱਚ ਬੈਠੇ ਸਿੱਖਾਂ ਦੇ ਵਿੱਚ ਇਹ ਮੈਸੇਜ ਜਾਵੇ ਕਿ ਇਮਰਾਨ ਖਾਨ ਉਹਨਾਂ ਦਾ ਹਿਤੈਸ਼ੀ ਹੈ ਅਤੇ ਰੈਫਰੈਂਡਮ 2020 ਨੂੰ ਲੈ ਕੇ ਸਾਰੇ ਸਿੱਖ, ਭਾਰਤ ਦੇ ਸਾਰੇ ਸਿੱਖ ਉਸ ਦਾ ਸਾਥ ਦੇਣ। ਪਰ ਕੈਪਟਨ ਅਮਰਿੰਦਰ ਸਿੰਘ ਦਾ ਕਹਿਣਾ ਹੈ ਕਿ ਅਸੀਂ ਇਮਰਾਨ ਖਾਨ ਨੂੰ ਕਾਮਯਾਬ ਨਹੀਂ ਹੋਣ ਦਿਆਂਗੇ। ਅਸੀਂ ਚਾਹੁੰਦੇ ਹਾਂ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲੇ, ਪਰ ਖਾਲਿਸਤਾਨ ਬਣਾਉਣਾ ਉਹਨਾਂ ਦਾ ਮੁੱਖ ਮਕਸਦ ਹੈ, ਸਾਡਾ ਨਹੀਂ। ਪਰ ਗੱਲ ਕਰੀਏ ਇਮਰਾਨ ਖਾਨ ਦੀ ਤਾਂ ਉਹ ਕਹਿੰਦੇ ਨੇ ਕਿ ਮੈਂ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਸ਼ਾਂਤੀ ਚਾਹੁੰਦਾ, ਇਸੇ ਕਰਕੇ ਦੋਹਾਂ ਦੀ ਦੇਸ਼ਾਂ ਦੀ ਤਰੱਕੀ ਹੋ ਸਕਦੀ ਹੈ, ਸ਼ਾਂਤੀ ਦੇ ਨਾਲ ਹੀ ਤਰੱਕੀ ਪੋਸੀਬਲ ਹੈ। ਇਸੇ ਕਰਕੇ ਉਹ ਚਾਹੁੰਦੇ ਨੇ ਕਿ ਭਾਰਤ ਅਤੇ ਪਾਕਿਸਤਾਨ ਦੇ ਸਬੰਧ ਸੁਖਾਵੇਂ ਹੋਣ ਅਤੇ ਸ਼ਾਂਤੀ ਦੇ ਨਾਲ ਦੋਵੇਂ ਦੇਸ਼ ਅੱਗੇ ਵਧਣ। ਪਰ ਕੈਪਟਨ ਅਮਰਿੰਦਰ ਸਿੰਘ ਇਮਰਾਨ ਖਾਨ ਦੀ ਇਸ ਗੱਲ ਦੇ ਨਾਲ ਇਤਫਾਕ ਨਹੀਂ ਰੱਖਦੇ। ਉਹਨਾਂ ਦਾ ਕਹਿਣਾ ਹੈ ਕਿ ISI ਦੇ ਏਜੰਡੇ ਤੇ ਇਮਰਾਨ ਖਾਨ ਚੱਲਦਾ ਦਿਖਾਈ ਦੇ ਰਿਹਾ। ਅਤੇ ਇਹੀ ਸਵਾਲ ਹੁਣ ਅਸੀਂ The Punjab TV ਦੇ ਦਰਸ਼ਕਾਂ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਸਹੀ ਲੱਗਦੀ ਹੈ? ਜਾਣਬੁੱਝ ਕੇ ਇਮਰਾਨ ਖਾਨ ਸਿੱਖਾਂ ਨੂੰ ਲੁਭਾਵਣੇ ਵਾਅਦੇ ਅਤੇ ਐਲਾਨ ਕਰ ਰਹੇ ਨੇ ਤਾਂ ਜੋ ਰੈਫਰੈਂਡਮ 2020 ਦੇ ਵਿੱਚ ਸਿੱਖਾਂ ਦਾ ਸਾਥ ਲਿਆ ਜਾ ਸਕੇ ਅਤੇ ਭਾਰਤ ਵਿੱਚ ਇੱਕ ਵੱਖਰਾ ਦੇਸ਼ ਭਾਰਤ ਨੂੰ ਤੋੜਿਆ ਜਾ ਸਕੇ। ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਵੀਡੀਓ ਤੇ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ, ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਤੁਸੀਂ ਕਰਨਾ ਕੀ ਹੈ? ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਸਰਚ ਕਰੋ, ਉਸ ਨੂੰ ਡਾਊਨਲੋਡ ਕਰੋ। ਜੇਕਰ ਤੁਸੀਂ ਇਹ ਵੀਡੀਓ YouTube ਤੇ ਦੇਖ ਰਹੇ ਹੋ ਤਾਂ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਵਾਲੇ ਬਟਨ ਨੂੰ ਕਲਿੱਕ ਜ਼ਰੂਰ ਕਰ ਲੈਣਾ। ਜੇਕਰ ਤੁਸੀਂ ਇਹ ਵੀਡੀਓ Facebook ਤੇ ਦੇਖ ਰਹੇ ਹੋ ਤਾਂ Facebook ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।
I have told you from day one, from the time this was opening, watch out. While ਅਸੀਂ ਚਾਹੁੰਦੇ ਹਾਂ ਜਿਹੜਾ ਕਰਤਾਰਪੁਰ ਸਾਹਿਬ ਸਾਡੀ ਮੰਗ ਹੋਈ ਹੈ ਪਿਛਲੇ ਜਦ ਤੋਂ ਸਾਡੀ ਇੰਡੀਪੈਂਡੈਂਸ ਆਈ ਹੈ ਐਂਡ ਪਾਕਿਸਤਾਨ ਬਣ ਗਿਆ, ਇਹ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ ਜਿੱਥੇ ਉਹਨਾਂ ਨੇ ਇੰਨੇ ਆਪਣੇ ਅਖੀਰਲੇ ਸਾਲ ਉੱਥੇ ਗੁਜ਼ਾਰੇ ਹੈ ਕਿ ਸਾਨੂੰ we should have access to this. ਸੁਖੀ ਜੀ ਜਾ ਕੇ ਆਏ, but via Wagah and via other places. ਸਾਡੀ ਮੰਗ ਰਹੀ ਕਿ ਖੁੱਲੇ ਦਰਸ਼ਨ ਦੀਦਾਰ ਹੋਣੇ ਚਾਹੀਦੇ ਨੇ, ਬਟ That is ਸਾਡੀ ਮੰਗ, ਸਾਡੇ ਜੋ ਅਸੀਂ ਸਾਰੇ ਬੈਠੇ ਹਾਂ। If that's not what we want, we want people to go and we don't want passports. ਤੁਸੀਂ ਦੇਖ ਲਓ, ਦੇਖੋ, ਪਾਸਪੋਰਟ ਅਗਰ ਕੋਈ ਬਜ਼ੁਰਗਾਂ ਕੋਲ ਹੈ, ਗਰੀਬਾਂ ਕੋਲ ਹੈ, maybe in Doaba, but in Malwa ਤਾਂ ਮੇਰਾ ਖਿਆਲ ਕਿਸੇ ਕੋਲ ਵੀ ਨਹੀਂ। ਉਹ ਤਾਂ ਮਾਨਸਾ ਜਾਓ, ਸੰਗਰੂਰ ਜਾਓ ਵਗੈਰਾ ਉਧਰ, nobody has a passport. ਉੱਥੋਂ ਤਾਂ ਕੋਈ ਗਿਆ ਹੀ ਨਹੀਂ ਬਾਹਰ।
ਸੁਖੀ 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 ਦੱਸ ਰਹੇ 80% ਇਹਨਾਂ ਦੇ ਹੈ ਨਹੀਂ ਪਾਸਪੋਰਟ।
ਡੇਰਾ ਬਾਬਾ ਨਾਨਕ ਚ 80% ਕੋਲ ਪਾਸਪੋਰਟ ਨਹੀਂ ਹੈ। Then what is the point having passport?
ਲੇਕਿਨ ਇਹ ਨਹੀਂ ਜੀ ਲੱਗ ਰਿਹਾ ਵੀ ਪਾਕਿਸਤਾਨ ਇਸ ਨੂੰ ਅੱਗੇ ਕਰਕੇ ਫੇਰ ਡੀਰੇਲ ਕਰਨਾ ਚਾਹੁੰਦਾ ਸਾਰਾ?
ਕੀ ਕਰਨਾ ਚਾਹੁੰਦੇ?
ਡੀਰੇਲ ਕਰਨਾ ਚਾਹੁੰਦਾ ਜਿਹੜੀ ਗੱਲਬਾਤ ਹੈਗੀ ਆ ਵੀ ਨਾ ਮੰਨਣ।
ਪਾਕਿਸਤਾਨੀਆਂ ਦੀ ਗੱਲ ਤਾਂ ਸਿਰਫ ਪਾਕਿਸਤਾਨੀ ਸਮਝਦੇ ਨੇ, ਆਪਾਂ ਤਾਂ ਇੰਨਾ ਹੀ ਸਮਝਦੇ ਹਾਂ ਕਿ ਇਹ ਬਦਮਾਸ਼ੀ ਕਰ ਰਹੇ ਨੇ। ਮੇਰੇ ਪੰਜਾਬ ਦੇ ਵਿੱਚ, ਤੁਹਾਡੇ ਪੰਜਾਬ ਦੇ ਵਿੱਚ there have been 22 modules busted backed by Pakistan.
ਸੀਐਮ ਸਾਹਿਬ, ਇੱਕ
We have collected nearly 130 weapons from Pakistan. ਇਹ ਜੋ ਗ੍ਰੇਨੇਡ ਤਿੰਨ ਚੱਲੇ ਨੇ, ਇੱਕ ਨਿਰੰਕਾਰੀ ਭਵਨ ਦੇ ਵਿੱਚ, ਇੱਕ ਮਕਸੂਦਾ ਔਰ ਇੱਕ ਆ ਪਠਾਨਕੋਟ ਬੱਸ 'ਚ, all have the same numbers. They all made in POF, Pakistan Ordnance Factory, Chinese grenades, same batch. So ਉਹਨਾਂ ਨੇ ਆਪਣੀ ਕੰਮ ਇਹ ਨੈਫਰਸ ਐਕਟੀਵਿਟੀ ਚਲਾਉਣੀ ਹੈ। ਇਮਰਾਨ ਖਾਨ ਕਹੂਗਾ ਜੀ ਸ਼ਾਂਤੀ ਔਰ ਇਹ ਜਰਨੈਲ ਆਪਣਾ ਆਪਣਾ ਕੰਮ ਕਰੂਗਾ। So don't trust them, I don't trust them, and we are fully vigilant. ਅਸੀਂ totally vigilant on this issue.
CM ਸਾਹਿਬ, ਤੁਸੀਂ ਹੁਣੇ ਆਪਣੀ 2 ਸਾਲ ਦੀ ਆਪਣੀ ਜਿਹੜੀ ਪਰਫਾਰਮੈਂਸ ਸਰਕਾਰ ਦੀ ਡਿਟੇਲ ਚ ਦੱਸੀ ਹੈ, ਇਹਦੇ ਵਿੱਚ ਇੱਕ ਪੁਆਇੰਟ ਜਿਹੜਾ ਸ਼ਾਇਦ ਓਮਿਟ ਹੋ ਗਿਆ ਹੈ, ਉਹ ਹੈਗਾ the progress on the smart city projects.
Sorry?
Smart City ਦੇ ਬਾਰੇ ਚ ਵੀ ਜਿਹੜਾ।
Smart city project.
Smart city.
ਨਹੀਂ ਹੋ ਗਿਆ, it's all there.
We have, I think, are we making copies of this?
ਤੁਹਾਨੂੰ ਦਿਆਂਗੇ ਸਾਰਾ, ਇਹਦੇ ਵਿੱਚ ਹੈ ਜੀ, all there. Yeah, we have ਜੀ, they will all be given the ਸਾਰੇ ਦੇ
Where is the Sandeep? ਸਾਰਿਆਂ ਨੂੰ ਕਾਪੀ ਦੇ ਦਿਓ। These are all our achievements, their governments and our government's comparison for so many years. Smart city is very much there. We have, in fact, how much is it?
ਉਹ ਆਪਣੇ ਵਾਲੇ ਚ ਪਾਏ ਨੇ, ਆਪਣੇ ਵਾਲੇ ਚ ਹੈ ਨਹੀਂ ਦੇਂਗੇ ਜੀ,
ਇਹਨੇ ਮੇਰੇ ਕੋਲ ਹੈ। ਇਹਦੇ ਚ ਇਹ ਪਕੜ।
ਉਹਨੂੰ ਦੇ ਦੇਂਗੇ, will give them the copy.
Okay.
ਤੁਹਾਡੇ ਵਾਲੇ ਚ ਹੈ ਨਹੀਂ, ਤੁਹਾਡੇ ਵਾਲੇ ਚ
ਨਹੀਂ ਹੈ smart city.
Smart villages
Smart village.
ਭੇਜ ਦਿਆਂਗੇ ਪ੍ਰੈਸ਼ਰ ਸਾਹਿਬ, ਤੁਹਾਨੂੰ ਭਿਜਵਾ ਦੇਣੇ, send them.
Smart city project here, sir. Here. Smart city project ਦੇ 1900 2007 ਤੋਂ 17 ਤੱਕ ਇਹਨਾਂ ਨੇ 35 ਕਰੋੜ ਲਾਇਆ ਹੈ। ਅਸੀਂ 17 18 ਚ we have spent 101 crore already.
CM Sahib,
ਹਾਂਜੀ,
एयर स्ट्राइक हुई है सीएम साहब,
आज अकाली दल पूरे स्टेट वाइड अकाली दल स्टेट वाइड प्रोटेस्ट कर रहा है और उन्होंने अभी प्रेस कॉन्फ्रेंस करके मैनिफेस्टो दिखाया है और उन्होंने कहा कि सीएम साहब जो भी कह रहे हैं, ऐसा कुछ भी नहीं किया है।
ਇੱਕ ਮਿੰਟ ਜੀ, ਮੈਂ ਲੈਣਾ ਇਹਨਾਂ। ਹਾਂਜੀ,
उन्होंने मैनिफेस्टो आज के दिन को उन्होंने विश्वासघात दिवस मना रहे सर वो।
ਇਹ ਸਾਰੇ ਆਂਕੜੇ ਤੁਹਾਨੂੰ, these are government figures. ਨਹੀਂ, one minute, these are government figures, all what they have achieved, all what we have achieved. ਸਾਰਾ ਤੁਹਾਨੂੰ ਦੇ ਰਹੇ ਹਾਂ ਅਸੀਂ, ਤੁਸੀਂ ਆਪ ਫੈਸਲਾ ਕਰ ਲਓ whether we are right or wrong.
CM साहब, एयर स्ट्राइक जो हुई थी, उसके बाद जो माहौल बना देश में, आपको लगता है कि भारतीय जनता पार्टी के पक्ष में कहीं ये माहौल जाएगा?
ਹਾਂਜੀ।
और दूसरा सर, ड्रग्स के ऊपर जिस तरह से लगातार कहीं ना कहीं पकड़े जा रहे हैं, तो आपको लगता नहीं है कि गलत रिपोर्ट मिल रही है आपको, ड्रग्स पूरी तरह से खत्म नहीं हुई?
No, what your first one is about this Pulwama business. Pulwama business, how can it go? ਦੇਖੋ, this is a killing of our jawans. Retaliation would have been done whether it is Congress government or BJP government. It is the job of a government of India to safeguard its people and to carry out whatever strikes. Now, the two strikes were made in our time. We didn't call them strikes now, ਤਾਂ ਬੜਾ technical ਹੋ ਗਿਆ, ਸਾਡੇ ਟਾਈਮ ਤਾਂ border raid ਹੁੰਦੀ ਸੀ। And the border raids were done in the Congress time so many times to teach these fellows a lesson. ਹੁਣ ਇਹ ਆਪਣੀ ਸਰਜੀਕਲ ਸਟ੍ਰਾਈਕ ਕਹਿ ਕੇ ਪਹਿਲੇ ਉਹ ਕਰਤਾ ਫੌਜ ਦਾ, ਹੁਣ ਇਹ ਕਰਤਾ। But it is the job of any government to do it. It is not a question that they have done something exceptional. ਕੀ ਹੈ, ਕਾਂਗਰਸ ਪਾਰਟੀ ਹੁੰਦੀ, ਅਸੀਂ ਵੀ ਕਰਦੇ। It had to be retaliation.